Bhagat Singh 24 ਸਾਲਾ ਭਰ ਜਵਾਨ ਗੱਭਰੂ। ਮੇਰੇ ਦਾਦੇ ਦੇ ਜਨਮ ਵੇਲੇ ਤੂੰ ਬਾਰਾਂ ਵਰ੍ਹਿਆਂ ਦਾ ਸੀ। ਸ਼ਹੀਦੀ ਖੂਨ ਨਾਲ ਭਿੱਜੀ ਜਲਿਆਂ ਵਾਲੇ ਬਾਗ ਦੀ ਮਿੱਟੀ ਨਮਸਕਾਰ ਦਾ। ਦਾਦਾ ਬਾਰਾਂ ਵਰ੍ਹਿਆਂ ਦਾ ਹੋਇਆ, ਤੂੰ ਚੌਵੀ ਸਾਲਾ ਭਰ ਜਵਾਨ ਗੱਭਰੂ ਸੀ। ਤੇਰਾ ਸ਼ਹੀਦੀ ਵੇਲਾ ਸੀ। ਦਾਦਾ ਗੱਭਰੂ ਹੋਇਆ ਤਾਂ ਵੀ ਤੂੰ ਚੌਵੀ ਸਾਲਾ ਭਰ ਜਵਾਨ ਗੱਭਰੂ ਸੀ। ਮੇਰੇ ਪਿਤਾ ਦੇ ਗੱਭਰੂ ਹੋਣ ਵੇਲੇ ਵੀ ਤੂੰ ਚੌਵੀ ਸਾਲਾ ਭਰ ਜਵਾਨ ਗੱਭਰੂ ਸੀ। ਮੈਂ ਚੌਵੀ ਸਾਲ ਦਾ ਹੋਇਆ ਤਾਂ ਵੀ ਤੂੰ ਚੌਵੀ ਸਾਲਾ ਭਰ ਜਵਾਨ ਗੱਭਰੂ ਸੀ। ਮੈਂ ਪੱਚੀ, ਛੱਬੀ, ਸਤਾਈ ਤੇ ਸੈਂਤੀ ਸਾਲ ਦਾ ਹੋਇਆ, ਤੂੰ ਚੌਵੀ ਸਾਲਾ ਭਰ ਜਵਾਨ ਗੱਭਰੂ ਹੀ ਰਿਹਾ। ਮੈਂ ਹਰ ਜਨਮ ਦਿਨ ਤੇ ਬੁਢਾਪੇ ਵੱਲ ਇੱਕ ਸਾਲ ਵੱਧਦਾ ਹਾਂ, ਤੂੰ ਹਰ ਸ਼ਹੀਦੀ ਦਿਨ ਤੇ ਚੌਵੀ ਸਾਲਾ ਭਰ ਜਵਾਨ ਗੱਭਰੂ ਹੁੰਦਾ ਹੈ। ਉਂਝ ਅਸੀਸ ਤਾਂ ਸਾਰੀਆਂ ਮਾਵਾਂ ਦਿੰਦੀਆਂ ਨੇ, ਜਿਉਂਦਾ ਰਹੇ ਸਦਾ ਜਵਾਨੀਆਂ ਮਾਣੇ, ਪਰ ਤੂੰ ਸੱਚਮੁੱਚ ਜਿਉਂਦਾ ਹੈ ਭਰ ਜਵਾਨ ਗੱਭਰੂ, ਸਦਾ ਜਵਾਨੀਆਂ ਮਾਣਦਾ ਹੈ। ਜਿਨ੍ਹਾਂ ਅਜੇ ਪੈਦਾ ਹੋਣਾ ਹੈ ਉਹਨਾਂ ਗੱਭਰੂਆਂ ਦੇ ਵੀ ਹਾਣ ਦਾ ਹੈ। ਤੂੰ ਸਾਡਾ Bhagat Singh ਚੌਵੀ ਸਾਲਾ ਭਰ ਜਵਾਨ ਗੱਭਰੂ ਹੈ।